ਕੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਮੁਲਤਵੀ ਹੋਣ ਜਾ ਰਹੀਆਂ ਨੇ? ਕੀ ਪੰਚਾਇਤੀ ਚੋਣਾਂ ਅੱਗੇ ਪੈ ਸਕਦੀਆਂ ਨੇ? ਆਖਿਰਕਾਰ ਪਿੰਡਾਂ ਚੋਂ ਸੱਥਾਂ ਚੋਂ ਚੱਲਣ ਵਾਲੀ ਸਰਕਾਰ ਇਸ ਗੱਲ ਨੂੰ ਕਿਉਂ ਨਹੀਂ ਸਮਝ ਰਹੀ ਕਿ ਪੰਚਾਇਤੀ ਚੋਣਾਂ ਦੇ ਰਾਹ ਦੇ ਵਿੱਚ ਇੱਕ ਵੱਡੀ ਰੁਕਾਵਟ ਖੜੀ ਹੈ? ਲੋਕਾਂ ਦਾ ਕੀ ਬਣੇਗਾ? ਕਿ ਭਗਵੰਤ ਮਾਨ ਸਰਕਾਰ ਜਿਹੜੀ ਹੈ ਉਹ ਇਹ ਗੱਲ ਤੇ ਕਿਉਂ ਅੜੀ ਹੈ ਕਿ ਪੰਚਾਇਤੀ ਚੋਣਾਂ ਅਕਤੂਬਰ ਦੇ ਦੂਜੇ ਹਫ਼ਤੇ 'ਚ ਹੀ ਕਰਾਉਣੀਆਂ ਨੇ? ਆਖਿਰਕਾਰ ਇਸ ਗੱਲ ਦੇ ਉੱਤੇ ਕਿਉਂ ਅੜੀ ਹੈ ਕਿ ਪੰਚਾਇਤੀ ਚੋਣਾਂ ਦਾ ਜਿਹੜਾ ਐਲਾਨ ਹੋ ਚੁੱਕਿਆ ਹੈ, ਸਰਕਾਰ ਦੇ ਹਿਸਾਬ ਦੇ ਨਾਲ ਚੋਣ ਕਮਿਸ਼ਨ ਵੀ ਲਗਭਗ ਉਸੇ ਰਾਹ ਤੇ ਚੱਲ ਰਿਹਾ, ਤੇ ਵੱਡੀ ਸਮੱਸਿਆ ਕੀ ਹੈ ਕਿ ਲੋਕ ਇਸ ਮਾਮਲੇ ਦੇ ਵਿੱਚ ਕੀ ਕਰ ਰਹੇ ਨੇ? ਇਹ ਇੱਕ ਅਹਿਮ ਸਵਾਲ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਈ ਸਵਾਲ ਨੇ। ਪੰਚਾਇਤੀ ਚੋਣਾਂ ਦਾ ਐਲਾਨ ਹੈ ਜਿਹੜਾ ਉਹ ਲਗਭਗ ਹੋਇਆ ਹੋਇਆ ਇੱਕ ਕਿਸਮ ਦੇ ਨਾਲ। ਪ੍ਰਸਤਾਵਿਤ ਤੌਰ ਤੇ ਪੰਦਰਾਂ ਦਸ ਅਕਤੂਬਰ ਤੋਂ ਪੰਦਰਾਂ ਅਕਤੂਬਰ, ਤੇਰਾਂ ਅਕਤੂਬਰ ਜਾਂ ਫਿਰ ਵੱਧੋ ਵੱਧ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਚੋਣਾਂ ਕਰਵਾਈਆਂ ਜਾਣੀਆਂ। ਪਰ ਸਵਾਲ ਇਹ ਪੈਦਾ ਹੋ ਚੁੱਕਿਆ ਹੈ ਕਿ ਪਿੰਡਾਂ ਚੋਂ, ਸੱਥਾਂ ਚੋਂ ਮੁੱਖ ਮੰਤਰੀ ਭਗਵੰਤ ਮਾਨ ਸਪੀਕਰ ਪਾੜ ਦਿੰਦੇ ਆ ਇਹ ਗੱਲ ਕਹਿੰਦੇ ਹੋਏ ਕਿ ਸਾਡੀ ਸਰਕਾਰ ਤਾਂ ਸੱਥਾਂ ਚੋਂ ਚੱਲਦੀ ਹੈ, ਪਹਿਲਾਂ ਦਿੱਲੀ ਤੋਂ ਚੰਡੀਗੜ੍ਹ ਤੋਂ ਚੱਲਦੀ ਸੀ, ਹੁਣ ਸਾਡੀਆਂ ਸਰਕਾਰਾਂ ਸੱਥਾਂ। ਜੇ ਤੁਹਾਡੀ ਸਰਕਾਰ ਮੁੱਖ ਮੰਤਰੀ ਸਾਹਿਬ ਸੱਥਾਂ ਚੋਂ ਚੱਲਦੀ ਹੈ ਤਾਂ ਫਿਰ ਤੁਹਾਨੂੰ ਬੁਨਿਆਦੀ ਚੀਜ਼ ਹੀ ਨਹੀਂ ਸਮਝ ਆਈ ਹਜੇ ਤੱਕ ਕਿ ਇੱਕ ਅਕਤੂਬਰ ਤੋਂ ਤੁਹਾਡੀ ਸਰਕਾਰ ਕਹਿੰਦੀ ਹੈ ਕਿ ਇੱਕ ਅਕਤੂਬਰ ਤੋਂ ਜਿਹੜਾ ਉਹ ਤੀਹ ਅਕਤੂਬਰ ਤੱਕ ਸਰਕਾਰੀ ਤੌਰ ਦੇ ਉੱਤੇ ਝੋਨੇ ਦਾ ਸੀਜ਼ਨ ਚੱਲਦਾ, ਝੋਨੇ ਦੀ ਪ੍ਰੋਕਿਉਰਮੈਂਟ ਯਾਨੀ ਕਿ ਖਰੀਦ ਦਾ ਜਿਹੜਾ ਦੌਰ ਹੁੰਦਾ। ਕਿਸਾਨ ਚੋਣਾਂ ਪਿੰਡਾਂ 'ਚ ਹੋਣੀਆਂ ਨੇ, ਪੰਚਾਇਤੀ ਚੋਣਾਂ ਪਿੰਡਾਂ 'ਚ ਹੀ ਹੋਣੀਆਂ ਨੇ। ਪਿੰਡਾਂ ਦੇ ਵਿੱਚ ਲਗਭਗ ਸਾਰੇ ਲੋਕ ਸਿੱਧੇ ਜਾਂ ਅਸਿੱਧੇ ਰੂਪ 'ਚ ਖੇਤੀ ਦੇ ਨਾਲ ਜੁੜੇ ਆ, ਚਾਹੇ ਉਹ ਕਿਸਾਨੀ ਪਰਿਵਾਰ ਨੇ, ਚਾਹੇ ਉਹ ਮਜ਼ਦੂਰ ਪਰਿਵਾਰ ਨੇ। ਮਜ਼ਦੂਰਾਂ ਨੇ ਮਜ਼ਦੂਰੀ ਕਰਨੀ ਹੈ, ਪੱਲੇਦਾਰੀ ਕਰਨੀ ਹੈ, ਹੋਰ ਬਹੁਤ ਸਾਰੇ ਕੰਮ ਨੇ। ਕਿਸਾਨਾਂ ਨੇ ਝੋਨਾ ਵੱਢਣਾ ਹੈ, ਝੋਨਾ ਵੱਢ ਕੇ ਖੇਤਾਂ 'ਚ ਲੈ ਕੇ ਆਉਣਾ ਹੈ ਤੇ ਉਹਨੂੰ ਵੇਚਣਾ, ਉਸ ਤੋਂ ਬਾਅਦ ਕਣਕ ਦੀ ਤਿਆਰੀ ਵਿੱਢਣੀ ਹੈ। ਪੰਦਰਾਂ ਨਵੰਬਰ ਤੱਕ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਕਿ ਪੰਦਰਾਂ ਅਕਤੂਬਰ ਤੋਂ ਪੰਦਰਾਂ ਨਵੰਬਰ ਤੱਕ ਇੱਕ ਮਹੀਨਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਸ ਗੱਲ ਨੂੰ ਕਹਿੰਦੀ ਹੈ ਕਿ ਕਣਕ ਬੀਜਣ ਲਈ ਉੱਤਮ ਸਮਾਂ ਆ, ਸਭ ਤੋਂ ਵਧੀਆ ਸਮਾਂ। ਇਸ ਸਭ ਕਾਸੇ ਨੂੰ ਧਿਆਨ 'ਚ ਕਿਉਂ ਨਹੀਂ ਰੱਖਿਆ ਜਾ ਰਿਹਾ? ਕਿਉਂ ਇਹ ਗੱਲ ਸਪੀਕਰ ਪਾੜ-ਪਾੜ ਕੇ ਕਹਿਣ ਵਾਲੇ ਲੋਕ ਇਸ ਗੱਲ ਤੋਂ ਅਣਜਾਣ ਨੇ ਜੀ ਸਾਡੇ ਤਾਂ ਆਮ ਮੋਬਾਈਲ ਠੀਕ ਕਰਨ ਵਾਲਾ ਆ ਗਿਆ, ਕਿਸਾਨ ਦਾ ਪੁੱਤ ਆ ਗਿਆ, ਫਲਾਨਾ ਆ ਗਿਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਗੱਲਾਂ ਕਹਿੰਦੇ ਨੇ ਕਿ ਇਹਨਾਂ ਨੂੰ ਪਿੰਡ ਦੀ ਬੇਸਿਕ ਚੀਜ਼ ਨਹੀਂ ਪਤਾ। ਫਿਰ ਇਹ ਜਾਣਬੁੱਝ ਕੇ ਝੂਠ ਬੋਲਦੇ ਆ, ਜਾਂ ਤਾਂ ਇਹ ਕਹਿੰਦੇ ਕਿ ਸਾਨੂੰ ਸਾਰਾ ਕੁਝ ਪਤਾ ਹੈ, ਇਹ ਵੀ ਝੂਠ ਬੋਲਦੇ ਆ ਕਿ ਸਾਡੀ ਸਰਕਾਰ ਸੱਥਾਂ ਚੋਂ ਚੱਲਦੀ ਹੈ, ਪਿੰਡਾਂ ਚੋਂ ਚੱਲਦੀ ਹੈ। ਜੇ ਪਿੰਡਾਂ ਦੀ ਬੁਨਿਆਦੀ ਚੀਜ਼ ਨਹੀਂ ਤੁਸੀਂ ਸਮਝ ਰਹੇ, ਝੋਨੇ ਦੀ ਵਾਢੀ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਲਗਭਗ ਜਿਨ੍ਹਾਂ ਦਾ ਥੋੜ੍ਹਾ ਅਗੇਤਾ ਝੋਨਾ ਲੋਕ ਵੱਢਣ ਲੱਗ ਗਏ, ਝੋਨਾ ਆ ਚੁੱਕਿਆ ਹੈ। ਸਰਕਾਰੀ ਖਰੀਦ ਜਿਹੜੀ ਆ ਹੁਣ ਹਜੇ ਵੀ ਲਗਭਗ ਸੱਤ ਅੱਠ ਦਿਨ ਦਾ ਸਮਾਂ ਪਿਆ ਹੈ ਜਦੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ, ਪਰ ਝੋਨਾ ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਲਗਭਗ ਤੈਅ ਹੋ ਚੁੱਕੀ ਹੈ।
ਇੰਨੇ ਬਿਜੀ ਸ਼ਡਿਊਲ ਦੇ ਵਿੱਚ ਜਦੋਂ ਕਿਸਾਨ ਦੇ ਕੋਲੇ ਰੋਟੀ ਖਾਣ ਦਾ ਟਾਈਮ ਨਹੀਂ, ਮਜ਼ਦੂਰ ਦੇ ਕੋਲੇ ਰੋਟੀ ਖਾਣ ਦਾ ਟਾਈਮ ਨਹੀਂ, ਲੋਕ ਡਬਲ ਸ਼ਿਫਟਾਂ ਦੇ ਵਿੱਚ ਕੰਮ ਕਰਦੇ ਐ, ਉਸ ਸਮੇਂ ਤੁਸੀਂ ਵੋਟਾਂ ਰੱਖੀਆਂ, ਕੀ ਤੁਹਾਡੀ ਇਹਦੇ ਪਿੱਛੇ ਮਨਸ਼ਾ ਆ ਕੋਈ? ਕੀ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਵੋਟ ਪਰਸੈਂਟੇਜ ਡਿੱਗੇ ਤੇ ਤੁਹਾਡੇ ਚਹੇਤੇ ਜਾਂ ਤਾਂ ਜਿੱਤ ਜਾਣ ਜਾਂ ਫਿਰ ਉਹ ਅਨਅਪੋਜ਼ਡ ਯਾਨੀ ਕਿ ਬਿਨਾਂ ਮੁਕਾਬਲੇ ਤੋਂ ਜੇਤੂ ਹੋ ਜਾਣ? ਕੀ ਤੁਹਾਡੀ ਇਹ ਮਨਸ਼ਾ ਹੈ? ਬੁਨਿਆਦੀ ਸਵਾਲ ਨੇ। ਲੋਕ ਲਗਾਤਾਰ ਫੋਨ ਕਰਦੇ ਆ, ਜਿਹੜੇ ਦਰਸ਼ਕਾਂ ਦੇ ਨਾਲ ਕੋਲ ਨੰਬਰ ਨੇ ਉਹ ਫੋਨ ਕਰਦੇ ਨੇ ਕਿ ਕੀ ਚੱਲ ਰਿਹਾ ਹੈ, ਕੀ ਹੋ ਸਕਦਾ, ਤੁਸੀਂ ਇੱਥੇ ਆਵਾਜ਼ ਚੁੱਕੋ। ਐਸੀ ਕੋਸ਼ਿਸ਼ ਕੀਤੀ ਹੈ ਕਿ ਤੁਹਾਡੀ ਗੱਲ ਸਰਕਾਰ ਦੇ ਕੰਨਾਂ ਤੱਕ ਪਹੁੰਚਦੀ ਕੀਤੀ ਜਾ ਸਕੇ, ਸੀ I D ਤੱਕ, ਇੰਟੈਲੀਜੈਂਸੀ ਤੱਕ ਪਹੁੰਚਦੀ ਕੀਤੀ ਜਾ ਸਕੇ, ਜਿਹੜੀ ਸਰਕਾਰ ਨੂੰ ਮਾੜੀ ਮੋਟੀ ਮੱਤ ਦੇਵੇ। ਪੰਜਾਬ ਸਰਕਾਰ ਇਸ ਕਦਰ ਇਸ ਸਮੇਂ ਬਿਊਰੋਕ੍ਰੇਸੀ ਦੀ ਜਕੜ ਦੇ ਵਿੱਚ ਹੈ ਕਿ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ। ਬਿਊਰੋਕ੍ਰੇਸੀ ਦੀ ਏਸੀ ਵਾਲੇ ਕਮਰਿਆਂ 'ਚ ਬੈਠ ਕੇ ਕਾਗਜ਼ ਤੇ ਮਾਰੀਆਂ ਹੋਈਆਂ ਲੀਕਾਂ ਦਾ ਨਤੀਜਾ ਹੈ ਕਿ ਸਰਕਾਰ ਨੇ ਜਿਹੜਾ ਚੁਣਿਆ। ਦੂਜੀ ਗੱਲ, ਸਰਕਾਰ ਕੋਡ ਆਫ ਕੰਡਕਟ ਨੂੰ ਘੱਟ ਤੋਂ ਘੱਟ ਲਾਉਣਾ ਚਾਹੁੰਦੀ ਹੈ, ਕਿਉਂਕਿ ਗਿੱਦੜਬਾਹੇ 'ਚ ਜਿਹੜਾ ਸਮਾਨ ਵੰਡਣਾ ਉਹ ਫਿਰ ਵੰਡਿਆ ਨਹੀਂ ਜਾਣਾ, ਇਸ ਕਰਕੇ ਇਹ ਵੀ ਇੱਕ ਕਾਰਨ ਹੈ। ਪੰਚਾਇਤੀ ਚੋਣਾਂ ਨਾ ਹੋਣ ਕਰਕੇ ਸਰਕਾਰ ਹਾਈ ਕੋਰਟ 'ਚ ਕਸੂਤੀ ਫਸੀ ਹੋਈ ਹੈ, ਇੱਕ ਇਹ ਵੀ ਕਾਰਨ ਹੈ ਕਿ ਸਰਕਾਰ ਹਰ ਹੀਲੇ ਕਰਾਉਣਾ ਚਾਹੁੰਦੀ ਹੈ। ਪਰ ਕੀ ਸਰਕਾਰ ਨੂੰ ਦਿਖਦਾ ਨਹੀਂ ਕਿ ਤਿਉਹਾਰਾਂ ਦਾ ਸੀਜ਼ਨ ਵੀ ਹੈ? ਇਹੀ ਮਹੀਨਾ ਹੈ ਅਕਤੂਬਰ ਦਾ, ਜਦੋਂ ਵੱਖ-ਵੱਖ ਧਰਮਾਂ ਦੇ, ਚਾਹੇ ਸਿੱਖ ਭਾਈਚਾਰੇ ਦੇ, ਹਿੰਦੂ ਭਾਈਚਾਰੇ ਦੇ ਬੜੇ ਮਹੱਤਵਪੂਰਨ ਤਿਉਹਾਰ ਨੇ। ਉਹਨਾਂ ਤਿਉਹਾਰਾਂ ਦਾ ਕੋਈ ਜਿਹੜਾ ਹੈ ਦਿਮਾਗ 'ਚ ਨਹੀਂ ਰੱਖਿਆ। ਮੁੱਖ ਮੰਤਰੀ ਭਗਵੰਤ ਮਾਨ ਵਿਧਾਨ ਸਭਾ 'ਚ ਕਹਿੰਦੇ ਨੇ ਕਿ ਇੰਨੀ ਤਰੀਕ ਨੂੰ ਜੱਟ ਜੀਰੀ ਵੱਢਦਾ, ਇੰਨੀ ਨੂੰ ਵੇਚ ਦਿੰਦਾ, ਇੰਨੀ ਨੂੰ ਆੜ੍ਹਤੀਆ ਪੈਸੇ ਦੇ ਦੂ ਰਜਿਸਟਰ। ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਝੋਨਾ ਦਾ ਵੱਢਣਾ ਹੈ ਤੇ ਫਿਰ ਵੋਟਾਂ ਕਿਵੇਂ ਪੈਣਗੀਆਂ, ਲੋਕਾਂ ਨੇ ਖੜ੍ਹੇ ਵੀ ਹੋਣਾ, ਪ੍ਰਚਾਰ ਵੀ ਕਰਨਾ, ਸਕੇ ਸੰਬੰਧੀਆਂ ਨੂੰ ਮਿਲਣਾ ਗਿਲਣਾ ਵੀ ਹੈ, ਬਹੁਤ ਸਾਰੇ ਜੱਬ ਹੁੰਦੇ ਨੇ। ਆਪ ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਤੇ ਉਹਨਾਂ ਦੀ ਪਾਰਟੀ ਨੇ ਤਾਂ ਬਹੁਤ ਵੱਡੀਆਂ ਟੀਮਾਂ ਰੱਖੀਆਂ ਨੇ, ਤੁਸੀਂ ਤਾਂ ਲੋਕਾਂ ਨੂੰ ਪਾਰਟੀਆਂ ਤੋਂ ਵੀ ਵਾਂਝੇ ਕਰਤਾ ਕਿ ਉਹ ਪਾਰਟੀ ਦੇ ਸਿੰਬਲ ਤੇ ਨਹੀਂ ਲੜ ਸਕਦਾ। ਇਹ ਪਤਾ ਨਹੀਂ ਲੱਗ ਰਿਹਾ ਕਿ ਸਰਕਾਰ ਹੈ ਕਿ ਕੀ ਹੈ, ਕੀ ਕਹਿਣਾ ਚਾਹੁੰਦੇ ਨੇ, ਕੀ ਕਰਨਾ ਚਾਹੁੰਦੇ ਨੇ, ਵੱਸੋਂ ਬਾਹਰ ਦੀਆਂ ਗੱਲਾਂ ਨੇ। ਸਰਕਾਰ ਨੂੰ ਲੋਕਾਂ ਦੀ ਮਾਰਫਤ ਪੁਰਜੋਰ ਅਪੀਲ ਹੈ ਕਿ ਇਹਨੂੰ ਰਿਵਿਊ ਕੀਤਾ ਜਾਵੇ, ਚੋਣਾਂ ਮੁਲਤਵੀ ਕੀਤੀਆਂ ਜਾਣ, ਚੋਣਾਂ ਅੱਗੇ ਲੈ ਕੇ ਜਾਓ। ਹਾਈ ਕੋਰਟ ਨੂੰ ਇਸ ਮਾਮਲੇ ਤੇ ਕਨਵਿੰਸ ਕਰੋ ਕਿ ਪੰਜਾਬ ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ, ਕਦੇ ਵੀ ਨਹੀਂ ਹੋਇਆ ਕਿ ਸਰਕਾਰ, ਚੋਣ ਕਮਿਸ਼ਨ ਤਿਉਹਾਰਾਂ, ਫਸਲ ਦੀ ਵਾਢੀ ਬਿਜਾਈ ਦੇ ਸੀਜ਼ਨ ਦੇ ਵਿੱਚ ਜਿਹੜਾ ਇਹ ਚੋਣਾਂ ਕਰਵਾਵੇ। ਲੋਕ ਬੜੇ ਰੁੱਝੇ ਹੁੰਦੇ ਨੇ। ਪੰਜਾਬ ਦੀ ਮੁੱਖ ਫਸਲ ਹੈ ਝੋਨਾ। ਇਸ ਸਮੇਂ ਝੋਨੇ ਦੇ ਵਿੱਚ ਲੋਕਾਂ ਨੇ, ਲੋਕ ਇਕੱਲਾ ਕਿਸਾਨ ਨਹੀਂ, ਇਕੱਲਾ ਕਿਸਾਨ ਨਹੀਂ ਉਲਝਿਆ ਹੁੰਦਾ ਇਸ ਮਾਮਲੇ ਇਸ 'ਚ, ਹਰ ਉਹ ਬੰਦਾ ਜਿਹੜਾ ਸਿੱਧੇ ਸਿੱਧੇ ਰੂਪ 'ਚ। ਹੁਣ ਇਸ ਵੇਲੇ ਨੱਕੋ ਨੱਕ ਗੋਦਾਮ ਭਰੇ ਪਏ ਨੇ, ਤੁਸੀਂ ਝੋਨਾ ਰੱਖਣਾ ਕਿੱਥੇ ਆ? ਉਹ ਤਾਂ ਖਾਲੀ ਕਰਾਉਣ ਵੱਲ ਤੁਹਾਡਾ ਧਿਆਨ ਨਹੀਂ, ਤੇ ਨਾ ਹੀ ਇੰਨੀ ਛੇਤੀ ਤੁਸੀਂ ਲੱਖ ਰੇਲ ਗੱਡੀਆਂ ਭਜਾ ਲਓ ਸਪੈਸ਼ਲਾਂ ਲਾ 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 ਕੇ, ਤੁਸੀਂ ਨਹੀਂ ਚੁਕਾ ਸਕਦੇ।
ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀ ਹੈ, ਇਹ ਤਿੰਨ ਬੜੇ ਇਸ ਸਾਰੇ ਜਿਹੜਾ ਸੀਜ਼ਨ ਹੈ ਉਹਦੇ ਬੜੇ ਤਿੰਨ ਇੰਪੋਰਟੈਂਟ ਮਹੱਤਵਪੂਰਨ ਅੰਗ ਨੇ, ਇਸ ਤਿੰਨੇ ਉਲਝੇ ਹੋਣਗੇ। ਆੜ੍ਹਤੀਆ ਵਰਗ ਅੱਜ ਕੱਲ੍ਹ ਜ਼ਿਆਦਾਤਰ ਸ਼ਹਿਰਾਂ 'ਚ ਹੈ, ਪਰ ਉਹਦਾ ਇੱਕ ਵੱਡਾ ਹਿੱਸਾ ਜਿਹੜਾ ਉਹ ਪਿੰਡਾਂ 'ਚ ਵੀ ਆਬਾਦ ਹੈ, ਤੇ ਖਾਸ ਕਰਕੇ ਉਹ ਹਿੱਸਾ ਤਾਂ ਪੈਸੇ ਵਾਲਾ ਹੁੰਦਾ, ਉਹ ਸਰਪੰਚੀ ਪੰਚੀ 'ਚ ਇਹੋ ਜਿਹੇ ਕੰਮਾਂ 'ਚ ਵਾਹਵਾ ਇੰਟਰਸਟ ਵੀ ਲੈਂਦੇ ਆ, ਤਾਂ ਇੱਕ ਉਹ ਉਹ ਵੀ ਹੈ। ਹੁਣ ਪਿੰਡਾਂ ਦੇ ਵਿੱਚ ਲੋਕ ਟਰਾਲੀਆਂ ਲੈ ਕੇ ਮੰਡੀਆਂ 'ਚ ਆਉਣ ਕਿ ਵੋਟਾਂ ਪਾਉਣ ਕਿ ਪ੍ਰਚਾਰ ਕਰਨ ਕਿ ਕਾਗਜ਼ ਭਰਨ ਆਉਣ? ਥੋੜ੍ਹਾ ਬਹੁਤਾ ਅਕਲ ਨੂੰ ਹੱਥ ਮਾਰਦਿਆਂ ਹੋਇਆਂ ਭਗਵੰਤ ਮਾਨ ਸਰਕਾਰ ਨੂੰ ਇਸ ਮਾਮਲੇ ਤੇ, ਜੇ ਵਾਕਈ ਪਿੰਡਾਂ 'ਚੋਂ ਸਰਕਾਰ ਚੱਲਦੀ ਹੈ, ਜੇ ਇਹ ਸੱਚ ਹੈ ਕਿ ਪਿੰਡਾਂ ਤੇ ਸੱਥਾਂ 'ਚੋਂ ਸਰਕਾਰ ਚੱਲਦੀ ਹੈ, ਫਿਰ ਤਾਂ ਇਹ ਚੋਣਾਂ ਮੁਲਤਵੀ ਹੋਣੀਆਂ ਚਾਹੀਦੀਆਂ ਨੇ। ਜੇ ਇਹ ਝੂਠ ਹੈ, ਜੇ ਤੁਸੀਂ ਇਹ ਲੋਕਾਂ ਨੂੰ ਬੁੱਧੂ ਬਣਾਉਣ ਦੇ ਲਈ ਕਹਿੰਦੇ ਹੋ, ਫਿਰ ਇੱਕ ਅਲੱਗਾ ਗੱਲ ਹੈ, ਫਿਰ ਲੋਕ ਤੁਹਾਨੂੰ ਇਹਦਾ ਜਵਾਬ ਦੇ ਦੇਣਗੇ ਸਮਾਂ ਆਉਣ ਤੇ। ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਜ਼ਰੂਰ ਦਰਜ ਕਰਾਓ।